ਗੁਰ ਕੇ ਭਾਣੇ ਜੋ ਚੱਲੈ, ਦੁਖ ਨ ਪਾਵੈ ਕੋਈ, ਦੁਖ ਨ ਪਾਵੈ ਕੋਈ। ਗੁਰ ਕੇ ਭਾਣੇ ਜੋ ਚੱਲੈ, ਦੁਖ ਨ ਪਾਵੈ ਕੋਈ, ਦੁਖ ਨ ਪਾਵੈ ਕੋਈ। ਸਤਿਕਾਰਯੋਗ ਸੰਗਤ ਜੀ, ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਜੀ ਸਾਨੂੰ ਇਹ ਉਪਦੇਸ਼ ਦੇ ਰਹੇ ਹਨ ਕਿ ਜਿਹੜਾ ਮਨੁੱਖ ਸੱਚੇ ਗੁਰੂ ਦੇ ਭਾਣੇ ਨੂੰ ਮੰਨਦਾ ਹੈ, ਉਸ ਦੇ ਮੁਤਾਬਕ ਚੱਲਦਾ ਹੈ, ਗੁਰ ਉਪਦੇਸ਼ ਮੁਤਾਬਕ ਚੱਲਦਾ ਹੈ। ਮਤਲਬ ਭਾਣੇ ਦਾ ਮਤਲਬ ਹੈ ਈਸ਼ਵਰ ਦੀ ਰਜ਼ਾ, ਈਸ਼ਵਰ ਦਾ ਹੁਕਮ, ਈਸ਼ਵਰ ਦੀ ਮਰਜ਼ੀ। ਵਿਚਾਰਨ ਵਾਲੀ ਗੱਲ ਹੁਣ ਇਹ ਹੈ ਕਿ ਈਸ਼ਵਰ ਦੀ ਮਰਜ਼ੀ ਕੀ ਹੈ। ਈਸ਼ਵਰ ਕਹਿੰਦਾ ਹੈ, ਸੱਚ ਸੋਚੋ, ਸੱਚ ਕਰੋ, ਸੱਚ ਬੋਲੋ, ਸਾਰੇ ਸੱਚੇ ਕਰਮ ਕਰੋ, ਕਾਰ ਵਿਹਾਰ ਵਿਵਹਾਰ ਸਾਰਾ ਸੱਚਾ ਕਰੋ। ਸੱਚ ਦੇ ਵਿੱਚ ਹੀ ਬਰਕਤ ਹੈ। ਝੂਠ ਬੋਲਾਂਗੇ ਹੀ ਨਹੀਂ, ਪਾਪ ਹੋਏਗਾ ਹੀ ਨਹੀਂ, ਤਾਂ ਫਿਰ ਦੁੱਖ ਕਿੱਥੋਂ ਆਏਗਾ? ਕਰਮ ਜੋ ਅਸੀਂ ਬੀਜਦੇ ਹਾਂ, ਉਸ ਤੋਂ ਉੱਗੇ ਹੋਏ ਫਲ ਉਹੀ ਆਧਾਰ ਬਣਦੇ ਹਨ ਸੁੱਖ ਦੁੱਖ ਦਾ। ਸੱਚਾ ਕਰਮ ਬੀਜਾਂਗੇ ਤਾਂ ਦੁੱਖ ਹੋਏਗਾ ਹੀ ਨਹੀਂ, ਸੁੱਖ ਹੀ ਸੁੱਖ ਹੋਏਗਾ। ਸਾਨੂੰ ਈਸ਼ਵਰ ਦੇ ਹੁਕਮ ਦੇ ਵਿੱਚ ਰਹਿਣਾ ਚਾਹੀਦਾ ਹੈ। ਈਸ਼ਵਰ ਤਾਂ ਸੁੱਖ ਦੇਣੇ ਚਾਹੁੰਦਾ ਹੈ ਕਿ ਮੇਰੇ ਬੱਚੇ ਸਾਰੇ ਅੱਛੇ ਕਰਮ ਕਰਨ ਤੇ ਮੈਂ ਇਹਨਾਂ ਨੂੰ ਖੁਸ਼ੀਆਂ ਦੇਵਾਂ, ਸਭ ਕੁਝ ਦੇਵਾਂ, ਤੰਦਰੁਸਤੀ ਦੇਵਾਂ, ਸੁਚੱਜਾ ਜੀਵਨ ਜੀਣ ਦਾ ਬਲ ਬਖਸ਼ਾਂ। ਈਸ਼ਵਰ ਗਲਤ ਸੋਚ ਹੀ ਨਹੀਂ ਸਕਦਾ, ਕਿਉਂਕਿ ਉਹ ਈਸ਼ਵਰ ਹੈ, ਉਹ ਸਭ ਦਾ ਪਤੀ ਹੈ, ਉਹ ਸਭ ਦਾ ਪਿਤਾ ਵੀ ਹੈ, ਮਾਤਾ ਵੀ ਹੈ। ਤੇ ਮਾਤਾ ਪਿਤਾ ਆਪਣੇ ਬੱਚਿਆਂ ਨੂੰ ਸੱਚ ਬੋਲਣ ਲਈ ਹੀ ਕਹਿੰਦੇ ਹਨ, ਸੁਕਰਮ ਕਰਨ ਲਈ ਹੀ ਕਹਿੰਦੇ ਹਨ। ਸੋ ਅਸੀਂ ਈਸ਼ਵਰ ਦੀ ਮਰਜ਼ੀ ਮੁਤਾਬਕ ਹੀ ਚੱਲਣਾ ਹੈ ਤੇ ਦੁੱਖਾਂ ਤੋਂ ਬਚਣਾ ਹੈ। ਜਪਜੀ ਸਾਹਿਬ ਦੀ ਪਹਿਲੀ ਪੌੜੀ ਵਿੱਚ ਹੀ ਗੁਰੂ ਸਾਹਿਬ ਨੇ ਇਹ ਰਾਜ਼ ਖੋਲ੍ਹ ਦਿੱਤਾ ਸੀ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਨੇ, ਸੋਚੇ ਸੋਚ ਨਾ ਹੋਵੀ ਜੇ ਸੋਚੀ ਲੱਖ ਵਾਰ। ਤੂੰ ਕਿੰਨੀਆਂ ਹੀ ਸੋਚਾਂ ਸੋਚ ਲੈ, ਲੱਖਾਂ ਵਾਰੀ ਸੋਚ ਲੈ, ਉਹ ਤੇਰੇ ਮੁਤਾਬਕ ਸਭ ਠੀਕ ਨਹੀਂ ਹੋਏਗਾ, ਕਿਉਂਕਿ ਤੇਰੇ ਮਨ ਵਿੱਚ ਦੋਵਾਂ ਕਿਸਮ ਦੇ ਸੰਸਕਾਰ ਹਨ, ਅੱਛੇ ਵੀ ਬੁਰੇ ਵੀ। ਉਸ ਤਰ੍ਹਾਂ ਦੇ ਹੀ ਕਰਮ ਬਣਦੇ ਹਨ।
ਚੁੱਪੇ ਚੁੱਪ ਨਾ ਹੋਵੀ ਜੇ ਲਾਏ ਰਹਾ ਲਿਵ ਤਾਰ। ਤੇ ਮਨ ਨੂੰ ਕਹਿੰਦੇ ਹਨ ਕਿ ਤੂੰ ਚੁੱਪ ਨਹੀਂ ਹੁੰਦਾ, ਕੋਸ਼ਿਸ਼ ਕਰ ਲੈ, ਪਰ ਤੂੰ ਤੇ ਚੁੱਪ ਨਹੀਂ ਬੈਠ ਸਕਦਾ, ਤੂੰ ਰੁਕ ਨਹੀਂ ਸਕਦਾ, ਚੱਲਦਾ ਹੀ ਰਹਿੰਦਾ ਹੈ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੂਰੀਆਂ ਭਾਰ। ਪੇਟ ਦੇ ਉੱਤੇ ਅਸੀਂ ਰੋਟੀਆਂ ਬੰਨ੍ਹ ਲਈਏ ਤਾਂ ਭੁੱਖ ਨਹੀਂ ਉਤਰਦੀ, ਖਾਵਾਂਗੇ ਭੁੱਖ ਉਤਰ ਜਾਏਗੀ, ਤੰਦਰੁਸਤੀ ਆ ਜਾਏਗੀ। ਸਹਿਸ ਸਿਆਣਪ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ। ਹੇ ਮਨੁੱਖ, ਤੇਰੀਆਂ ਕਿਤਨੀਆਂ ਹੀ ਸਿਆਣਪਾਂ ਹੋਣ, ਹਜ਼ਾਰਾਂ ਹੀ ਹੋਣ, ਉਹ ਤੇਰੇ ਨਾਲ ਨਹੀਂ ਚੱਲਦੀਆਂ ਸਾਰੀਆਂ, ਕਿਉਂਕਿ ਤੂੰ ਅਜੇ ਸੱਚ ਦਾ ਲੜ ਨਹੀਂ ਫੜਿਆ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਗੁਰੂ ਜੀ ਕਹਿੰਦੇ ਹਨ, ਫਿਰ ਸੋਚੋ ਕਿਸ ਤਰ੍ਹਾਂ ਸਚਿਆਰੇ ਬਣੀਏ, ਕਿਵੇਂ ਸਾਡੇ ਪਾਪਾਂ ਦੀ ਪਾਲ ਜਿਹੜੀ ਹੈ ਲੰਬੀ ਹੈ, ਲੰਬੀ ਕਤਾਰ ਹੈ, ਉਹ ਕਿਵੇਂ ਟੁੱਟੇ ਤੇ ਅਸੀਂ ਸੱਚ ਨੂੰ ਪਹੁੰਚੀਏ। ਫਿਰ ਇਹਦਾ ਸੋਲਿਊਸ਼ਨ ਦੱਸਦੇ ਹਨ, ਹੱਲ ਦੱਸਦੇ ਹਨ। ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਕਹਿੰਦੇ ਹਨ ਕਿ ਈਸ਼ਵਰ ਦੇ ਹੁਕਮ ਦੀ ਰਜ਼ਾ ਵਿੱਚ ਹੀ ਚੱਲਣ ਨਾਲ ਸਭ ਕੁਝ ਠੀਕ ਹੁੰਦਾ ਹੈ, ਕੂੜ ਦੀ ਪਾਲ ਟੁੱਟ ਜਾਂਦੀ ਹੈ। ਈਸ਼ਵਰ ਦਾ ਹੁਕਮ ਕੀ ਹੈ? ਇੱਥੇ ਸੰਗਤ ਜੀ ਹੁਕਮ ਦੇ ਮਮੇ ਨੂੰ ਸਿਹਾਰੀ ਦਿੱਤੀ ਹੈ, ਹੁਕਮ ਵਿੱਚ ਹੈ, ਹੁਕਮ ਵਿੱਚ ਚੱਲਣਾ। ਹੁਕਮ ਕੀ ਹੈ ਈਸ਼ਵਰ ਦਾ? ਸਭ ਸੱਚ ਕਰੋ, ਸੱਚੇ ਕਰਮ ਕਰੋ, ਕਿਉਂਕਿ ਈਸ਼ਵਰ ਆਪ ਸੱਚ ਹੈ, ਉਹਨੇ ਸੱਚ ਦਾ ਹੀ ਉਪਦੇਸ਼ ਦੇਣਾ ਹੈ। ਤੂੰ ਸੱਚ ਪਾਸ ਦਾ ਪਸਾਰਾ ਹੀ ਹਰ ਪਾਸੇ ਈਸ਼ਵਰ ਦੇਖਣਾ ਚਾਹੁੰਦਾ ਹੈ। ਸੱਚ ਹੀ ਸੁੱਖ ਦੇਣ ਵਾਲਾ ਹੈ ਤੇ ਸੱਚ ਤੋਂ ਉਲਟ ਕੀਤੇ ਹੋਏ ਕਰਮ ਸਾਰੇ ਹੀ ਦੁੱਖ ਦੇਣ ਵਾਲੇ ਹੁੰਦੇ ਹਨ। ਸੋ ਅਸੀਂ ਮਨੁੱਖਾਂ ਨੇ ਸਚਿਆਰ ਬਣਨਾ ਹੈ, ਸੱਚੇ ਗੁਰੂ ਦੇ ਹੁਕਮ ਦੇ ਮੁਤਾਬਕ ਕੰਮ ਕਰਨਾ ਹੈ, ਸੱਚ ਤੇ ਚੱਲਣਾ ਹੈ, ਸੱਚ ਬੋਲਣਾ ਹੈ, ਸੱਚੇ ਕਰਮ ਕਰਨੇ ਹਨ, ਸੱਚੀ ਕਮਾਈ ਕਰਨੀ ਹੈ, ਹੱਕ ਸੱਚ ਦੀ ਕਮਾਈ ਕਰਨੀ ਹੈ, ਕਿਸੇ ਦਾ ਹੱਕ ਨਹੀਂ ਖੋਹਣਾ। ਫਿਰ ਦੁੱਖ ਕਿੱਥੋਂ ਆ ਜਾਣੇ ਨੇ? ਇਸ ਗੱਲ ਦੀ ਗੁਰੂ ਸਾਹਿਬ ਗਰੰਟੀ ਦੇ ਰਹੇ ਨੇ, ਫਿਰ ਦੁੱਖ ਨਹੀਂ ਆਉਣਗੇ। ਦਾਸ ਦਵਿੰਦਰਜੀਤ ਸਿੰਘ। ਇਸ ਵੀਡੀਓ ਨੂੰ ਆਪ ਜੀ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਜੀ। ਧੰਨਵਾਦ।